ਜੀ ਸਸਤੀ ਕਰੋ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ PV13 ਵਾਲੇ ਤੇ ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ ਅਸੀਂ ਵੀ ਠੀਕ ਠਾਕ ਜੀ ਵਾਹਿਗੁਰੂ ਤੁਹਾਨੂੰ ਤੰਦਰੁਸਤੀਆਂ ਬਖਸ਼ਣ ਤਰੱਕੀਆਂ ਬਖਸ਼ਣ ਸਵਾਗਤ ਹੈ ਜੀ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਅੱਜ ਆਪਾਂ ਜਾ ਰਹੇ ਸੀ ਮੇਰੇ ਚਾਚਾ ਜੀ ਕੀ ਘਰ ਉਹ ਲੈ ਕੇ ਆਏ ਨੇ ਨਵੀਂ ਗੱਡੀ ਹੁਣ ਟਾਈਮ ਹੋ ਗਿਆ ਗਿਆ ਰਾਤ ਦੇ ਸ਼ਾਮ ਦੇ 8:20 ਹੋ ਗਏ ਨੇ ਜੀ ਤੇ ਹੁਣ ਆਪਾਂ ਉਹਨਾਂ ਦੇ ਘਰੇ ਚੱਲ ਰਹੇ ਹਾਂ ਵਧਾਈਆਂ ਦੇਣ ਚਲੋ ਜੀ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ ਆਪਾਂ Sous-titrage Société Radio-Canada चलो चलो रे दुलाला कर तो मुझे बढ़ जाओ अरे जो मुर्ख अगर बड़ा ही मारिए पोटली में हाल वो छूने के लिए चला हो दूंगा अपन ने जाके बोलते अपने तो सुनाएंगे आप अपने में हु यार अंदर तो पानी उधर